ਸਰਕਾਰ ਦੁਆਰਾ ਗਰੀਬ ਲੋਕਾਂ ਨੂੰ ਦਿੱਤੀ ਜਾਣ ਵਾਲੀ ਕਣਕ ਨੂੰ ਲੈ ਕੇ ਘਪਲੇਬਾਜ਼ੀ ਦੇ ਮਾਮਲੇ ਅਕਸਰ ਸਾਹਮਣੇ ਆਉਂਦੇ ਰਹਿੰਦੇ ਨੇ। ਕਈ ਥਾਵਾਂ ਤੇ ਅਜਿਹਾ ਦੇਖਣ ਨੂੰ ਵੀ ਮਿਲਦਾ ਹੈ ਕਿ ਉਹ ਕਣਕ ਗਰੀਬ ਲੋਕਾਂ ਨੂੰ ਮਿਲਣ ਦੀ ਬਜਾਏ ਪਿੰਡ ਦੇ ਧਨਾਢ ਲੋਕ ਹੀ ਹਾਜ਼ਮ ਕਰ ਰਹੇ ਨੇ। ਅਜਿਹਾ ਹੀ ਇੱਕ ਮਾਮਲਾ ਕਲਾਨੌਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਡਿਪੂ ਹੋਲਡਰ ਦੇ ਵੱਲੋਂ ਪਿੰਡ ਦੇ ਇੱਕ ਵਿਅਕਤੀ ਦੇ ਨਾਲ ਮਿਲ ਕੇ ਤਕਰੀਬਨ 130 ਬੋਰੀਆਂ ਕਣਕ ਦੀਆਂ ਹਾਜ਼ਮ ਕੀਤੀਆਂ ਜਾ ਰਹੀਆਂ ਸੀ, ਪਰ ਮੌਕੇ ਤੇ ਹੀ ਕਿਸੇ ਵਿਅਕਤੀ ਦੇ ਵੱਲੋਂ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਅਤੇ 130 ਬੋਰੀਆਂ ਟਰੱਕ ਸਮੇਤ ਉਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ। ਦੱਸਿਆ ਜਾ ਰਿਹਾ ਹੈ ਕਿ ਇਹ 130 ਬੋਰੀਆਂ ਕਣਕ ਡਿਪੂ ਹੋਲਡਰ ਦੀ ਮਿਲੀ ਭੁਗਤ ਦੇ ਨਾਲ ਖੁਰਦ-ਬੁਰਦ ਕਰਨ ਦੇ ਲਈ ਕਿਤੇ ਲਿਜਾਈਆਂ ਜਾ ਰਹੀਆਂ ਸੀ, ਪਰ ਪੁਲਿਸ ਦੇ ਵੱਲੋਂ ਮੌਕੇ ਤੇ ਹੀ ਛਾਪਾ ਮਾਰ ਕੇ ਕਣਕ ਦੇ ਭਰੇ ਇਸ ਟਰੱਕ ਨੂੰ ਦਬੋਚ ਲਿਆ ਗਿਆ। ਐਸਐਚਓ ਮਨਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਨੇ ਤਿੰਨੋਂ ਹੀ ਵਿਅਕਤੀਆਂ ਦੇ ਖਿਲਾਫ ਪਰਚਾ ਦਰਜ ਕਰ ਲਿਆ ਹੈ ਅਤੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਹਾਂਜੀ ਸਰ, ਕੀ ਮਸਲਾ ਹੈ? ਗੱਡੀ ਫੜੀ ਹੈ ਜੀ?
ਕੱਲ੍ਹ ਕਰੀਬ ਸ਼ਾਮ ਨੂੰ ਇਨਫੋਰਮੇਸ਼ਨ ਮੈਨੂੰ ਆਈ ਸੀ ਕਿ ਇੱਕ ਜਿਹੜੀ ਮਹਿੰਦਰਾ ਗੱਡੀ ਆ, ਉਹਦੇ 'ਤੇ ਜਿਹੜੀ ਗਰੀਬਾਂ ਨੂੰ ਜਿਹੜੀ ਕਣਕ ਵੰਡੀ ਜਾਂਦੀ ਆ, ਉਹ ਕੋਈ ਬੰਦਾ ਗੈਰ ਕਾਨੂੰਨੀ ਢੰਗ ਦੇ ਨਾਲ ਜਿਹੜਾ ਲਿਜਾ ਰਿਹਾ। ਅਤੇ ਜਦ ਮੇਰੀ ਪੁਲਿਸ ਪਾਰਟੀ ਉੱਥੇ ਪਹੁੰਚੀ, ਜਿਨ੍ਹਾਂ ਨੇ ਇਸ ਬਾਰੇ ਪੁੱਛਿਆ ਤਾਂ ਕੋਈ ਵੀ ਠੋਸ ਸਬੂਤ ਨਹੀਂ, ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਅਤੇ ਇਹਦੇ ਸੰਬੰਧ ਵਿੱਚ ਫਿਰ ਜਿਹੜਾ ਏਰੀਏ ਦਾ ਕਰਨ ਕੁਮਾਰ ਜਿਹੜਾ ਨਿਰੀਖਣ ਅਫਸਰ ਹੈ FCI ਮਹਿਕਮੇ ਦਾ, ਜਿਹਦੇ ਕੰਟਰੋਲ ਹੇਠ ਇਹ ਸਾਰੀ ਕਣਕ ਜਿਹੜੀ ਆ ਉਹਦਾ ਆਦਾਨ ਪ੍ਰਦਾਨ ਹੁੰਦਾ, ਉਹਨੂੰ ਫਿਰ ਮੌਕੇ 'ਤੇ ਜਿਹੜਾ ਬੁਲਾਇਆ ਗਿਆ, ਜਿਹਨੇ ਆਪਣੀ ਜਿਹੜੀ ਇਹ ਕਣਕ ਨੂੰ ਆਇਡੈਂਟੀਫਾਈ ਕਰਕੇ ਦੱਸਿਆ ਵੀ ਇਹ ਕਣਕ ਜਿਹੜੀ ਆ ਪਿੰਡ ਮੀਰ ਕਚਾਣਾ ਅਤੇ ਪਕੀਵੇਂ ਵਾਸਤੇ ਜਿਹੜੀ ਆ 1000 ਬੋਰੀ ਜਿਹੜੀ ਆਪਾਂ ਉਹਦਾ ਇਹਨੂੰ ਬਿੱਲ ਕੱਟ ਕੇ ਭੇਜੀ ਸੀ, ਗੇਟ ਪਾਸ ਕੱਟ ਕੇ ਭੇਜੀ ਆ। ਜਿਹੜੀ ਇਹ ਇੱਧਰ ਨੂੰ ਤੁਸੀਂ ਜਿਹੜੀ ਹੁਣ ਫੜੀ ਆ, ਇੱਧਰ ਨੂੰ ਆਪਾਂ ਕੋਈ ਇਹਨੂੰ ਗੇਟ ਪਾਸ ਨਹੀਂ ਦਿੱਤਾ। ਇਹ ਗੈਰ ਕਾਨੂੰਨੀ ਢੰਗ ਨਾਲ ਸਮਗਲਿੰਗ ਕਰਨ ਦੀ ਨੀਅਤ ਦੇ ਨਾਲ ਜਾਂ ਇਹਨੂੰ ਖੁਰਦ-ਬੁਰਦ ਕਰਨ ਦੀ ਨੀਅਤ ਦੇ ਨਾਲ ਲਿਜਾ ਰਿਹਾ। ਜੋ ਮੌਕੇ 'ਤੇ ਜਿਹੜਾ ਗੱਡੀ ਸੀਗੀ ਉਹਨੂੰ ਅਤੇ ਨਾਲ ਉਹਦਾ ਜਿਹੜਾ ਡਰਾਈਵਰ ਸੁਖਵਿੰਦਰ ਸਿੰਘ ਆ, ਉਹਨੂੰ ਮੌਕੇ 'ਤੇ ਅਰੈਸਟ ਕਰ ਲਿਆ ਅਤੇ ਸੁਵਿੰਦਰਪਾਲ ਜਿਹੜਾ ਡਿਪੂ ਹੋਲਡਰ ਪਿੰਡ ਪਕੀਵੇਂ ਦਾ ਅਤੇ ਜਿਹੜਾ ਗੱਡੀ ਦਾ ਮਾਲਕ ਹੈ ਜਸਵੀਰ ਸਿੰਘ ਪਿੰਡ ਸ਼ਾਲੇ ਚੱਕ ਦਾ, ਉਹਨਾਂ ਦੇ ਖਿਲਾਫ ਜਿਹੜਾ ਵਾ 409, 420 IPC ਤਹਿਤ ਜਿਹੜੀ FIR ਦਰਜ ਕਰ ਲਈ ਆ, ਤਫਤੀਸ਼ ਕਰ ਰਹੇ ਆ। ਹੋਰ ਵੀ ਜਿਹੜੇ ਜਿਹੜੇ ਇਹਦੇ ਵਿੱਚ ਜਿਹਦੀ ਜਿਹਦੀ ਇਨਵੋਲਵਮੈਂਟ ਆਏਗੀ, ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕਰਾਂਗੇ। ਅਤੇ ਜਿਹੜੇ ਇੱਦਾਂ ਦੇ ਗਲਤ ਅਨਸਰ ਆ, ਇੱਦਾਂ ਦਾ ਕੰਮ ਕਰਦੇ ਆ, ਜਿਹੜਾ ਗਰੀਬਾਂ ਦੀ ਜਿਹੜੀ ਕਣਕ ਮੂੰਹ 'ਚੋਂ ਖੋਹ ਕੇ ਜਿਹੜਾ ਵੇਚਦੇ ਆ, ਉਹਨਾਂ ਨੂੰ ਨੱਥ ਪਾਈ ਜਾਊ।
ਸਰ, ਕੋਈ ਅਰੈਸਟ ਪਾਈ ਗਈ?
ਹਾਂ, ਇੱਕ ਬੰਦੇ ਦੀ ਜਿਹੜੀ ਮੌਕੇ 'ਤੇ ਜਿਹੜਾ ਬੰਦਾ ਆਪਾਂ ਡਰਾਈਵਰ ਫੜਿਆ ਸੀ ਗੱਡੀ ਦਾ ਸੁਖਵਿੰਦਰ ਸਿੰਘ, ਉਹਦੀ ਅਰੈਸਟ ਪਾਈ ਆ। ਅੱਜ ਉਹਨੂੰ ਮਾਨਯੋਗ ਕੋਰਟ ਵਿੱਚ ਪੇਸ਼ ਕੀਤਾ ਜਾ ਰਿਹਾ।
Live Tej Channel ਦੇ ਲਈ ਕਲਾਨੌਰ ਤੋਂ ਮਨਦੀਪ ਸਿੰਘ ਦੀ ਵਿਸ਼ੇਸ਼ ਰਿਪੋਰਟ।